ਪਹਿਲਾਂ ਜਿਹੜਾ ਰੋਡ ਪੱਟਿਆ ਸੀਗਾ ਸੀਵਰੇਜ ਪਾਉਣ ਵਾਸਤੇ, ਉਹਨੂੰ ਤਾਂ ਬਣਾ ਲੈਂਦੇ ਪਹਿਲਾਂ, ਆਹ ਹੋਰ ਪੱਟ ਦਿੱਤਾ ਈ ਉਹ। ਸੀਵਰੇਜ ਪਾਉਣਾ ਮਾੜੀ ਗੱਲ ਨਹੀਂ, ਵਧੀਆ ਗੱਲ ਵਾ, ਪਰ ਸਾਲ ਤੋਂ ਉੱਪਰ ਹੋ ਗਿਆ ਪਹਿਲਾਂ ਵਾਲੇ ਰੋਡ ਪੱਟੇ ਹੋਏ ਨੂੰ। ਉਹ ਯਾਰ ਕਿਹਨੇ ਬਣਾਉਣਾ ਉਹ? ਨਿਤਿਨ ਗਡਕਰੀ ਨੇ ਆ ਕੇ ਬਣਾਉਣਾ? ਕਿਤੇ ਭਾਰਤਮਾਲਾ ਦੇ ਅੰਡਰ ਤਾਂ ਨਹੀਂ ਆ ਗਿਆ ਇਹ ਰੋਡ, ਜਿਹੜਾ ਹਜੇ ਤੱਕ ਬਣਿਆ ਨਹੀਂ ਇਹ? 2 ਦਿਨ ਲੱਗਦੇ ਨੇ ਰੋਡ ਬਣਾਉਣ ਨੂੰ, 2 ਦਿਨ। ਤੁਸੀਂ ਸੁਲਤਾਨਪੁਰ ਸ਼ਹਿਰ ਨੂੰ ਮਿੱਟੀ ਦਾ ਢੇਰ ਬਣਾ ਕੇ ਰੱਖ ਦਿੱਤਾ। ਟੋਕਰੇ ਭਰ ਕੇ ਮਿੱਟੀ ਪੈਂਦੀ ਲੋਕਾਂ ਦੇ ਸਿਰ 'ਚ, ਟੋਕਰੇ ਭਰ ਕੇ। ਨਾਲੇ ਤੁਹਾਨੂੰ ਪਤਾ ਇਤਿਹਾਸਕ ਸ਼ਹਿਰ ਆ sultanpur lodhi, ਕਿਹਨੇ ਬਣਾਉਣਾ ਇਹਨੂੰ? ਪਹਿਲਾਂ ਵਾਲਾ ਤੁਹਾਡੇ ਕੋਲ ਬਣਿਆ ਨਹੀਂ, ਆਹ ਹੋਰ ਤੁਸੀਂ ਪੱਟਣਾ ਸ਼ੁਰੂ ਕਰ ਦਿੱਤਾ। ਰੋਜ਼ ਕਿੰਨੇ ਕਿੰਨੇ ਹਾਦਸੇ ਹੁੰਦੇ ਆ। ਦੇਖੋ ਤੁਸੀਂ, ਆਹ ਤੁਸੀਂ ਦੇਖ ਰਹੇ ਆ, ਆਹ ਦੇਖੋ ਟਰੈਕਟਰ ਟਰਾਲੀ ਪਲਟਿਆ ਹੋਇਆ। ਮੋਟਰਸਾਈਕਲ ਸਕੂਟਰੀਆਂ ਵਾਲੇ ਤਾਂ ਪਤਾ ਨਹੀਂ ਰੋਜ਼ ਕਿੰਨੇ ਡਿੱਗਦੇ ਆ, ਕਿੰਨੇ ਖੱਜਲ ਹੁੰਦੇ ਨੇ ਲੋਕ। ਜਦੋਂ ਲੋਹੀਆਂ ਵਾਲੇ ਆਪਾਂ ਪਾਸਿਓਂ ਆਉਂਦੇ ਆ ਚੁੰਗੀ ਤੇ, ਵੈਸੇ ਤਾਂ ਚੰਡੀਗੜ੍ਹ ਮਹੱਲੇ ਵੱਲ ਨੂੰ ਜਾਂਦੇ, ਉਹ ਵੀ ਬਣਨ ਵਾਲਾ। ਪਹਿਲਾਂ ਜਿਹੜਾ ਪੱਟਿਆ ਉਹ ਬਣਾਇਆ ਨਹੀਂ, ਦੂਜਾ ਹੋਰ ਪੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਵਾਲੇ ਨੂੰ ਬਣਾ ਲਓ, ਹੱਥ ਜੋੜੇ ਤੁਹਾਡੇ ਅੱਗੇ, ਲੋਕ ਬਹੁਤ ਪਰੇਸ਼ਾਨ ਆ, ਬਹੁਤ ਪਰੇਸ਼ਾਨ ਆ। ਕੀ ਗੱਲ ਆ, ਪੈਸੇ ਹੈ ਨਹੀਂ? ਜੇ ਨਹੀਂ ਹੈਗੇ ਸਰਕਾਰ ਕੋਲ ਲੈ ਲਓ। ਲੋਕਾਂ ਨੇ ਥੋੜ੍ਹੀ ਬਣਾਉਣਾ ਇਹਨੂੰ, ਨਾਲੇ ਤੁਸੀਂ ਕਿਹੜਾ ਆਪਦੀ ਜੇਬ ਦੇ ਵਿੱਚੋਂ ਬਣਾਉਣਾ ਵਾ? ਤੁਸੀਂ ਇਹਨੂੰ ਆਪਦੀ ਜੇਬ ਦੇ ਵਿੱਚੋਂ ਥੋੜ੍ਹੀ ਬਣਾਉਣਾ, ਸਰਕਾਰੀ ਪੈਸਿਆਂ ਦੇ ਨਾਲ ਬਣਨਾ ਹੈ, ਸਰਕਾਰੀ ਪੈਸਿਆਂ ਦੇ ਨਾਲ। ਰੱਬ ਦਾ ਵਾਸਤਾ ਤੁਹਾਨੂੰ, ਇਹਨੂੰ ਬਣਾ ਦਿਓ, ਬਣਾ ਦਿਓ। ਪੂਰੇ ਦੇਸ਼ ਦੇ ਵਿੱਚੋਂ ਲੋਕ ਆਉਂਦੇ ਨੇ ਇੱਥੇ sultanpur lodhi ਦੇ ਵਿੱਚ, ਕਿਉਂਕਿ ਇਹ ਇੱਕ ਇਤਿਹਾਸਕ ਸ਼ਹਿਰ ਵਾ। ਫਿਰ ਨੇੜੇ ਤੇੜੇ ਦੇ ਰੋਜ਼ ਲਗਭਗ 50 ਪਿੰਡਾਂ ਦੇ ਲੋਕ ਇਸ ਸ਼ਹਿਰ ਦੇ ਵਿੱਚ ਦੀ ਗੁਜ਼ਰਦੇ ਨੇ, ਇੱਥੇ ਆਉਂਦੇ ਨੇ, ਇਹਦੇ ਵਿੱਚ ਦੀ ਲੰਘਦੇ ਨੇ। ਫਿਰ ਲੋਕਲ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ, ਉਹਦਾ ਤਾਂ ਕੋਈ ਅੰਤ ਹੀ ਨਹੀਂਗਾ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇਸ ਰੋਡ ਨੂੰ ਬਣਾ ਦਿਓ, ਬਣਾ ਦਿਓ। ਹਰ ਰੋਜ਼ ਬੇਹਿਸਾਬ ਘੱਟਾ ਉੱਡਦਾ ਤੇ ਜਿਹੜੇ ਲੋਕਾਂ ਦੀਆਂ ਗੱਡੀਆਂ ਟੁੱਟਦੀਆਂ ਉਹ ਵੱਖਰੀਆਂ। ਟੈਕਸ ਸਰਕਾਰ ਨੂੰ ਵੀ ਭਰਦੇ ਆ, ਗੱਡੀਆਂ ਦਾ ਟੈਕਸ ਵੱਖਰਾ, ਰੋਡ ਟੈਕਸ ਵੱਖਰਾ, ਇਨਕਮ ਟੈਕਸ ਵੱਖਰਾ। ਇਹ ਲੋਕਾਂ ਨੇ ਨਹੀਂ ਬਣਾਉਣਾ, ਇਹ ਤੁਸੀਂ ਬਣਾਉਣਾ, ਇਹਨੂੰ ਬਣਾ ਦਿਓ। ਜੇ ਨਹੀਂ ਕੋਲ ਪੈਸੇ ਹੈਗੇ ਸਰਕਾਰ ਕੋਲ ਲੈ ਲਓ। ਸਰਕਾਰ ਦੇ ਅੱਗੇ ਆਪਾਂ ਬੇਨਤੀ ਕਰਦੇ ਹਾਂ, ਸੀਐਮ ਸਾਹਿਬ ਦੇ, ਸੀਐਮ ਸਾਹਿਬ ਕਿਰਪਾ ਕਰੋ, sultanpur lodhi ਜਿਹੜਾ ਸਾਡਾ ਸ਼ਹਿਰ ਵਾ, ਇੱਕ ਇਤਿਹਾਸਕ ਸ਼ਹਿਰ ਵਾ, ਤੁਸੀਂ ਵੀ ਇਹਦੇ ਬਾਰੇ ਬਾਖੂਬੀ ਜਾਣਦੇ ਆ। ਸੋ ਕਿਰਪਾ ਕਰੋ, ਇਹਨੂੰ ਬਣਾਉਣ ਦੀ ਕਿਰਪਾਲਤਾ ਕਰੋ। ਕੋਈ ਬਹੁਤਾ ਖਰਚਾ ਨਹੀਂ ਆਉਣਾ। ਸੀਵਰੇਜ ਦੇ ਨਾਂ ਤੇ, ਸੀਵਰੇਜ ਪਾਉਣ ਦੇ ਨਾਂ ਤੇ ਸਾਲ ਤੋਂ ਵੱਧ ਹੋ ਗਿਆ, ਪੱਟ ਕੇ ਰੋਡ ਸੁੱਟਿਆ ਹੋਇਆ ਵਾ, ਹੋਰ ਪੱਟਣਾ ਸ਼ੁਰੂ ਕਰ ਦਿੱਤਾ ਅੱਗੇ ਗੁਰਦੁਆਰਾ ਸਾਹਿਬ ਦੇ ਲਾਗਿਓਂ। ਆਹ ਦੇਖੋ ਤੁਸੀਂ, ਤੁਹਾਨੂੰ ਦਿਖਾਈ ਦੇ ਰਿਹਾ ਕਿਵੇਂ ਪੱਟ ਰਹੇ ਨੇ, ਨਵਾਂ ਰੋਡ ਪੱਟਣਾ ਸ਼ੁਰੂ ਕਰ ਦਿੱਤਾ। ਅਣਗਿਣਤ ਰੋਜ਼ ਹਾਦਸੇ ਹੁੰਦੇ ਨੇ ਇੱਥੇ, ਛੋਟੇ ਵੱਡੇ ਸਾਰੇ ਜੇ ਆਪਾਂ ਗਿਣ ਲਈਏ। ਤੁਸੀਂ ਸਾਰ ਲਓ ਕਿਰਪਾ ਕਰਕੇ।